ਉਹ ਹਾਂ ਕੀ ਕਰਨ ਡਈ ਆ?
ਕਰਨਾ ਕੀ ਆ, ਘਾਹ ਹੀ ਬੜਾ ਹੋ ਗਿਆ ਵਾ ਤੇ।
ਬਰਸਾਤਾਂ 'ਚ ਘਾਹ ਹੀ ਹੁੰਦਾ ਹੁੰਦਾ ਵਾ। ਮੇਰਾ ਮਨ ਵਾ ਵੀ ਤੂੰ ਕਿਸੇ ਦਿਨ ਦੀਪ ਨੂੰ ਲੈ ਕੇ ਤੇ ਇਹਨੂੰ ਥੋੜਾ ਸਾਫ਼ ਕਰੋ ਕੁਛ, ਮੈਂ ਲਾ ਦੂੰਗਾ ਰਾਜਵੀਰ, ਆਪਾਂ ਕਰ ਲਾਂਗੇ ਇਕੱਠੇ ਹੋ ਕੇ। ਇਹ 'ਚ ਮੁੜ ਕੇ ਗਾਰਡਨ ਜਿਹਾ ਬਣਾਉਣੇ ਆ, ਪਰ ਆ ਬਰਸਾਤਾਂ ਹਟ ਲੈਣ ਦੇ।
ਕਿੰਨੀ ਕੁ ਵਾਰੀ ਕਰਾਂ, ਅਜੇ ਦਸ ਦਿਨ ਨਹੀਂ ਹੋਏ, ਉਦੋਂ ਸਾਰੀ ਹਵੇਲੀ ਸਾਫ਼ ਕੀਤੀ ਤੇ ਘਾਹ ਨੇ ਫੇਰ ਆਪਣੇ ਮੂੰਹ ਉੱਤੋਂ ਦੀ ਕੱਢ ਵੀ ਲਏ ਆ।
ਓਏ ਮੋਥਾ ਵਾ ਇਹ, ਉੱਤੋਂ ਉੱਤੋਂ ਟੁੱਟ ਗਿਆ ਤੇ ਇਹਦੇ ਥੱਲੇ ਇੱਕ ਗੁਲੀ ਜੀ ਹੁੰਦੀ ਆ, ਉਹ ਫੇਰ ਉੱਗ ਜਾਂਦੀ, ਦੋ ਦੋ ਦਿਨ ਨਹੀਂ ਰਾਤ ਰਾਤ ਉੱਗ ਜਾਂਦੀ ਆ।
ਨਾਲੇ ਦੀਪ ਸਾਡੇ ਘਰ ਦਾ ਕੰਮ ਕਰਦੀ ਆ, ਜਿੱਦਾਂ ਮਰਜ਼ੀ ਵੀ ਆ, ਇੱਦਾਂ ਦੇ ਕੰਮ ਕਰਾਉਂਦੇ ਅਸੀਂ ਚੰਗੇ ਥੋੜ੍ਹੇ ਲੱਗੀਦਾ ਵਾ। ਉਹਦੀ ਤਾਂ ਅਜੇ ਖੇਡਣ ਮੱਲਣ ਦੀ ਉਮਰ ਸੀ, ਰੱਬ ਨੇ ਉਹਨੂੰ ਬਿਪਤਾ ਹੀ ਇਹੋ ਜਿਹੀਆਂ ਪਾ ਦਿੱਤੀਆਂ ਵਾ। ਉੱਦਾਂ ਵੇਖ ਲਓ, ਕਿਸਮਤ ਵੇਖ ਲਓ, ਕਰਮ ਹੁੰਦੇ ਆਪੋ ਆਪਣੇ। ਆਪਣੇ ਬੱਚਿਆਂ ਨਾਲ, ਆਪਣੀਆਂ ਧੀਆਂ ਦੇ ਨਾਲ ਉਹਨੂੰ ਕਿੰਨਾ ਪਿਆਰ ਵਾ।
ਉਹ ਤਾਂ ਹੁੰਦਾ। ਕੁੱਖੋਂ ਜਾਏ।
ਜਦੋਂ ਮਾਂ ਪਿਓ ਉਹਦੇ ਨੇ ਕਿੰਨਾ ਜ਼ੋਰ ਲਾਇਆ ਸੀ ਵੀ ਚੱਲ ਹੁਣ ਤੂੰ ਇੱਥੇ ਕਿਹਦੇ ਸਿਰ ਤੇ ਰਹਿਣਾ ਵਾ, ਤੇ ਉਦੋਂ ਦਵਿੰਦਰ ਹੁਣੀ ਆਂਦੇ ਸੀ ਵੀ ਸਾਡਾ ਇਹਦੇ ਤੋਂ ਬਗੈਰ ਚੱਲਣਾ ਹੀ ਨਹੀਂ ਆ, ਸਾਡਾ ਇਹਦੇ ਨਾਲ ਹੀ ਆ।
ਤੇ ਹੁਣ ਦਵਿੰਦਰ ਤੇ ਹੁਣ ਦਵਿੰਦਰ
ਬੜਾ ਤੰਗ ਕਰਦੀ ਜੇ, ਕਿਤੇ ਬੋਲਦੀ ਆ। ਗਈ ਸੀ ਮੈਂ ਇੱਕ ਦਿਨ, ਕਿਸੇ ਪਾਸੇ ਵਾਰੇ ਨਹੀਂ ਆਉਣ ਦਿੰਦੀ।
ਪਰ ਮੈਂ ਤੈਨੂੰ ਇੱਕ ਗੱਲ ਕਹੀ, ਸਾਡੀਆਂ ਧੀਆਂ ਭੈਣਾਂ ਵਰਗੀ ਆ, ਤੂੰ ਉਹਦੀ ਪੂਰੀ ਮਦਦ ਕਰਿਆ ਕਰ, ਕਿਸੇ ਗੱਲੋਂ ਵੀ ਨਾ ਕੋਈ ਰਹੇ ਨਾ ਕੋਈ ਰਾਸ਼ਨ ਪਾਣੀ ਜੋ ਵੀ ਚੀਜ਼ ਆ, ਰੋਟੀ ਪਾਣੀ ਘਰੇ ਖਵਾਲ ਦਿਆ ਕਰ ਜਦੋਂ ਜਾਂਦੀ ਹੁੰਦੀ।
ਉਹ ਜਿਹੜੀਆਂ ਮਦਦਾਂ ਸਾਡੇ ਹੱਥ ਵਿੱਚ ਵਾ ਉਹ ਤਾਂ ਅਸੀਂ ਬਥੇਰੀਆਂ ਕਰ ਦਿੰਦੇ ਆ ਤੇ ਕਰਾਂਗੇ ਵੀ, ਪਰ ਜਿਹੜੀ ਰੱਬ ਨੇ ਘਾਟ ਦਿੱਤੀ ਆ ਨਾ ਉਹਨੂੰ, ਉਹ ਤਾਂ ਨਹੀਂ ਨਾ ਆਪਾਂ ਪੂਰੀ ਕਰ ਸਕਦੇ।
ਹੂੰ। ਆਹ ਉਹ ਤੇ ਹੁਣ ਕੋਈ ਵੀ ਨਹੀਂ ਕਰ ਸਕਦਾ।
ਗੱਲ ਇੱਕ ਕਰਨ ਡਈ ਆ ਕਿ ਜਦੋਂ ਮੈਂ ਉਹਦੇ ਮੂੰਹ ਵੱਲ ਵੇਖਦੀ ਆ ਤੇ ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਵੀ ਅਜੇ ਵਿਚਾਰੀ ਦੀ ਕੀ ਉਮਰ ਵਾ, ਤੇ ਜਾਂ ਫਿਰ ਸਾਰਾ ਪਰਿਵਾਰ ਉਹਨੂੰ ਬੜੇ ਪਿਆਰ ਨਾਲ ਆਪਣੇ ਨਾਲ ਲਾ ਕੇ ਰੱਖੇ ਨਾ, ਤੇ ਜਿੰਨੀ ਉਹ ਹੱਥਾਂ ਦੀ ਸਚਾਰੀ ਆ, ਜਿੰਨੀ ਉਹ ਸਵਾਈ ਸਵੂਈ ਕਰਦੀ ਆ, ਤੇ ਬੰਦੇ ਦੇ ਦਿਨ ਐਵੇਂ ਨਿਕਲ ਜਾਂਦੇ, ਭੁੱਲ ਭੁਲਾ ਜਾਂਦਾ। ਪਰ ਜਦੋਂ ਹਰ ਵੇਲੇ ਧੀ ਪੁੱਤ ਨੂੰ ਚੁੰਨਵੇਂ ਜਿਹੇ ਦਿੰਦੇ ਰਹਿਣਾ ਵਾ ਨਾ, ਉਹਦੇ ਜ਼ਖਮਾਂ ਤੇ ਲੂਣ ਪਾਉਣ ਵਾਲੀ ਗੱਲ ਹੋ ਜਾਂਦੀ।
ਗੱਲ ਸੁਣ, ਧੀਆਂ ਵੀ ਅੱਜ ਕੱਲ੍ਹ ਬੱਚਿਆਂ ਮੁੰਡਿਆਂ ਨਾਲੋਂ ਘੱਟ ਨਹੀਂ ਆ।
ਨਹੀਂ ਆ ਕਿ।
ਕੀ ਪਤਾ ਕੱਲ੍ਹ ਨੂੰ ਉਹਦੀ ਕਿੰਨੀ ਕੁ ਵਧੀਆ ਕਿਸਮਤ ਨਿਕਲਣੀ ਆ। ਧੀਆਂ ਉਹਦੀਆਂ ਪੜ੍ਹ ਲਿਖ ਕੇ ਕੁਝ ਵਧੀਆ ਨੌਕਰੀਆਂ 'ਤੇ ਲੱਗ ਗਈਆਂ, ਕੋਈ ਗੱਲ ਨਹੀਂ, ਸਭ ਕੁਝ ਨਿਕਲ ਜਾਂਦਾ ਹੁੰਦਾ। ਕਹਿੰਦੇ ਹੁੰਦੇ ਆ ਉਹ ਮਤਲਬ ਕਾਲ ਨਿਕਲ ਜਾਂਦਾ ਵਾ, ਹੈਂ, ਵੱਡੇ ਵੱਡੇ ਸਮੇਂ ਪਾਸ ਹੋ ਜਾਂਦੇ ਆ, ਪਰ ਗੱਲਾਂ ਯਾਦ ਰਹਿੰਦੀਆਂ ਹੁੰਦੀਆਂ ਆਪਣਿਆਂ ਦੀਆਂ ਕੀਤੀਆਂ ਜਿਹੜੀਆਂ ਨਾ ਉਹ।
ਤੇ ਹੋਰ ਕੀ। ਉੱਦਾਂ ਮੈਂ ਸੋਚਣ ਡਈ ਹਾਂ ਵੀ ਚੱਲ ਤਿੰਨਾਂ ਮਾਵਾਂ ਧੀਆਂ ਨੂੰ ਨਾ ਕੱਪੜੇ ਬਣਾ ਦਿੰਦੀ ਹਾਂ। ਫਿਰ ਮੇਰਾ ਦਿਮਾਗ ਦੂਜੇ ਬੰਨੇ ਕੰਮ ਕਰਦਾ ਵਾ ਵੀ ਇਹ ਗੱਲ ਦਾ ਵੀ ਬੜਾ ਮੁੱਦਾ ਉੱਠਣਾ, ਦਵਿੰਦਰ ਨੇ ਇਸ ਗੱਲ ਦਾ ਵੀ ਬੜਾ ਇਸ਼ੂ ਬਣਾਉਣਾ ਵਾ। ਤੇ ਜੇ ਮੈਂ ਉਹਨੂੰ ਪੈਸੇ ਦਿੰਦੀ ਆ ਵੱਧ ਜਾਂ ਕਿੱਦਾਂ ਵੀ, ਤੇ ਉਹਦਾ ਫਿਰ ਉਹਦੇ ਵਿੱਚ ਕੀ ਆਤਮ ਸਨਮਾਨ ਬੜਾ ਵਾ, ਉਹ ਲੈਂਦੀ ਨਹੀਂ ਆ।
ਜਿਹੜਾ ਬਣਾਉਂਦਾ ਨਾ,
ਮਦਦ ਬੰਦਾ ਕਰੇ ਵੀ ਤੇ ਕਿੱਦਾਂ ਕਰੇ?
ਗੱਲ ਸੁਣ ਉਹ।
ਕੁੜੀ ਨਿੱਕੀ ਦਾ ਮੈਂ ਕਿਹਾ ਚੱਲ ਸਕੂਲ ਦਾ ਖਰਚਾ ਚੁੱਕ ਲਾਂਗੇ, ਉਹ ਗੱਲ 'ਚੋਂ ਖੁਸ਼ ਵਾ, ਉਹ ਚੁੱਕ ਲਾਂਗੇ।
ਹਾਂ, ਉਹ ਠੀਕ ਆ। ਬੱਚਿਆਂ ਨੂੰ ਬੈਗ ਬੂਗ ਜਿਹੀ ਚੀਜ਼ ਦੀ ਜ਼ਰੂਰਤ ਹੁੰਦੀ ਲਿਆ ਦਿਆ ਕਰ।
ਹਾਂ, ਇਹ ਗੱਲ ਵੱਖਰੀ ਹੈ ਕਿ ਅਸੀਂ ਸਿੰਮੂ ਨੂੰ ਕੋਈ ਚੀਜ਼ ਰੀਝ ਨਾਲ ਲਿਆ ਕੇ ਦੇ ਸਕਦੇ ਹਾਂ, ਉਹ ਗੱਲ ਤੇ ਨਹੀਂ ਉਹ ਬੋਲ ਸਕਦੀ।
ਹੂੰ ਹੂੰ।
ਚਲੋ ਕੀ ਕਰ ਸਕਦੇ ਆ, ਕਰਮ ਵਾ, ਜਿੱਦਾਂ ਉਹਦੀ ਕਿਸਮਤ 'ਚ ਲਿਖੀ ਆ ਹੰਡਾਉਣੀ ਪੈਣੀ ਆ।
ਉਹ ਜਦੋਂ ਅਸੀਂ ਪੈਦਾ ਹੁੰਦੇ ਆ ਨਾ, ਇਨਸਾਨ ਕੋਈ ਵੀ ਪੈਦਾ ਹੁੰਦਾ, ਉਹਦੇ ਕਰਮ ਉਦੋਂ ਹੀ ਲਿਖੇ ਜਾਂਦੇ ਆ, ਸਾਰਾ ਕੁਝ ਲਿਖਿਆ ਜਾਂਦਾ ਵੀ ਅੱਗੇ ਕੀ ਹੋਣਾ। ਬੰਦੇ ਦੇ ਹੱਥ ਵੱਸ ਕੁਛ ਨਹੀਂ ਅਜੇ। ਕਹਿੰਦੇ ਨਾ ਰੱਬ ਦੀ ਰਜ਼ਾ ਤੋਂ ਪੱਤਾ ਨਹੀਂ ਹਿਲਦਾ, ਤੇ ਕੁਛ ਵੀ ਨਹੀਂ ਹੋ ਸਕਦਾ ਰੱਬ ਤੋਂ ਬਿਨਾਂ। ਇਹ ਸਭ ਰੱਬ ਦੀ ਮਰਜ਼ੀ ਆ ਤੇ ਅਸੀਂ ਕੁਛ ਨਹੀਂ ਕਰ ਸਕਦੇ। ਗੁਰਬਾਣੀ ਕਹਿੰਦੀ ਜਿਸ ਅੱਗੇ ਜ਼ੋਰ ਨਾ ਚੱਲੀ ਖੱਲੇ ਕੀਚੇ ਅਰਦਾਸ ਜੀ। ਉਹ ਅਰਦਾਸ ਬੇਨਤੀ ਕਰ ਸਕਦੇ ਰੱਬ ਅੱਗੇ ਕਿ ਚੰਗੇ ਚੰਗੇ ਦਿਨ ਆਉਣ, ਚੰਗਾ ਉਹਨਾਂ ਦਾ ਜੀਵਨ ਬਤੀਤ ਹੋਵੇ, ਕੁੜੀਆਂ ਪੜ੍ਹ ਲਿਖ ਕੇ ਆਪਣੇ ਚੰਗੇ ਮੁਕਾਮ ਤੇ ਲੱਗਣ।
ਹਾਂ, ਜੋ ਬੀਤ ਗਿਆ ਉਹ ਤੇ ਬੀਤ ਗਿਆ।
ਜੋ ਬੀਤ ਗਿਆ ਉਹ ਤੇ ਆਉਣਾ ਨਹੀਂ ਹੁਣ, ਅੱਗੇ ਜੋ ਆਉਣ ਵਾਲਾ ਉਹਨੂੰ ਵੇਖੋ।
ਮੈਂ ਤੇ ਸੋਚਿਆ ਸੀ ਵੀ ਚੱਲ ਜੇ ਕੰਮ ਤੇ ਜਾਊਂਗੀ ਤੇ ਜਿਹੜਾ ਦੋ ਤਿੰਨ ਹਜ਼ਾਰ ਰੁਪਈਆ ਆਊਗਾ, ਉਹਦੇ ਨਾਲ ਆਪਣੀਆਂ ਨਿਆਣੀਆਂ ਦੀਆਂ ਰੀਝਾਂ ਤੇ ਪੂਰੀਆਂ ਕਰੂੰਗੀ। ਚੱਲ ਸਵਾਈ ਦੇ ਨਾਲ ਨਾਲ ਮੇਰੇ ਕੁਝ ਹੋਰ ਪੈਸੇ ਵੀ ਜਮ੍ਹਾਂ ਹੁੰਦੇ ਜਾਣਗੇ ਤੇ ਚੱਲ ਹੱਥ ਸੌਖਾ ਰਹੂਗਾ। ਪਰ ਆਹ ਜਿਹੜੀ ਕੱਲ੍ਹ ਦੀ ਹਰਕਤ ਕੀਤੀ ਹੈ ਨਾ ਉਹਨਾਂ ਨੇ, ਉਹਦੇ ਨਾਲ ਮੇਰਾ ਨਹੀਂ ਹੁਣ ਕੰਮ ਤੇ ਜਾਣ ਨੂੰ ਜੀਅ ਕਰਨ ਡਿਆ। ਜੇ ਕਿਤੇ ਇਹੋ ਜਿਹੀ ਗੱਲ ਕੋਈ ਦਵਿੰਦਰ ਕੋਲ ਆ ਗਈ ਆ ਤੇ ਦਵਿੰਦਰ ਵਰਗੀ ਨੇ ਤੇ ਮੇਰੀ ਇੰਨੇ ਚਿਰ ਦੀ ਬਣੀ ਬਣਾਈ ਇੱਜ਼ਤ ਨੂੰ ਮਿੰਟ 'ਚੋਂ ਦੀ ਰੋਲ ਕੇ ਰੱਖ ਦੇਣਾ। ਭਾਵੇਂ ਮੇਰਾ ਕੋਈ ਕਸੂਰ ਹੈਗਾ ਹੀ ਭਾਵੇਂ ਨਹੀਂ, ਪਰ ਸਾਰਿਆਂ ਦੀਆਂ ਉਂਗਲਾਂ ਪਹਿਲਾਂ ਮੇਰੇ ਤੇ ਹੀ ਉੱਠਣੀਆਂ। ਰੱਬਾ, ਹੁਣ ਕੀ ਕਰਾਂ ਮੈਂ? ਮੰਮੀ ਵਿਚਾਰੇ ਰੋਜ਼ ਹੀ ਮੇਰੇ ਨਾਲ ਤੁਰੇ ਰਹਿੰਦੇ ਆ, ਕਿੱਥੇ ਅੱਡੇ ਤੇ ਮੇਰੇ ਨਾਲ ਜਾਂਦੇ ਆ। ਜੇ ਉਹ ਕਿਤੇ ਸਾਡੀ ਜਠਾਣੀ ਦਰਾਣੀ ਦੀ ਸੋਰ ਹੋਵੇ ਤੇ ਚੱਲ ਆਪ ਜਾਈਏ ਤੇ ਗੱਲਾਂ ਬਾਤਾਂ ਕਰਦੀਆਂ ਅਸੀਂ ਝੱਟ ਚੱਲ ਜਾਈਏ ਤੇ ਝੱਟ ਆ ਜਾਈਏ। ਮੰਮੀ ਨੂੰ ਧੂਈ ਜਾਂਦੀ ਰਹਿੰਦੀ ਆ। ਚੱਲ ਅੱਛਾ ਮਣਾ, ਕੀ ਲੈਣਾ ਇਹਨਾਂ ਜਿੱਦਬਾਜ਼ੀਆਂ ਚੋਂ, ਤੂੰ ਹੀ ਨੀਵੀਂ ਹੋ ਜਾ, ਤੂੰ ਹੀ ਇੱਕ ਵਾਰੀ ਦਵਿੰਦਰ ਨਾਲ ਗੱਲ ਕਰਕੇ ਵੇਖ ਲਾ।
ਹਾਏ ਹਾਏ, ਇੰਚੀ ਟੇਪ ਹੀ ਘੁਮਾਈ ਜਾਣ ਡਈ ਅੱਜ ਤੇ। ਇਹਨੂੰ ਚੇਤਾ ਭੁੱਲ ਗਿਆ ਸੂਟ ਕੱਟਣ ਦਾ, ਇਹਦਾ ਧਿਆਨ ਕਿੱਧਰ ਵਾ? ਕੀ ਹੋ ਗਿਆ ਇਹਦੇ ਦਿਮਾਗ ਨੂੰ? ਹਾਂ, ਹਾਏ ਹਾਏ, ਕੀ ਹੋਇਆ ਵਾ? ਡਰ ਕਿਉਂ ਗਈ? ਤੇ ਤੈਨੂੰ ਕੀ ਹੋ ਗਿਆ ਕੁੜੇ ਅੱਜ? ਚੰਗੀ ਭਲੀ ਨੂੰ ਆ ਇੰਚੀ ਟੇਪ ਦਸ ਮਿੰਟ ਹੋ ਗਏ ਮੈਨੂੰ ਉੱਥੋਂ ਵਿੰਦਰ ਰਸੋਈ ਚ ਵੇਂਦੀ ਨੂੰ, ਕਦੀ ਐ ਨੂੰ ਕਦੀ ਐ ਨੂੰ ਕਦੀ ਰੱਖ ਕੇ ਸੋਚਣ ਡੈ ਪਈ ਆ। ਕੀ ਹੋਇਆ ਵਾ?
ਨਹੀਂ ਕੁਛ ਕੁਛ ਨਹੀਂ ਮੰਮੀ।
ਸਿਹਤ ਠੀਕ ਵਾ? ਨਹੀਂ ਤੇ ਫਿਰ ਕੀ? ਹਾਏ ਹਾਏ, ਆਂਦੀ ਕੁਛ ਨਹੀਂ ਹੋਇਆ। ਨਾ ਤੂੰ ਸੂਟ ਕੱਟਣ ਡਈ, ਨਾ ਤੇਰਾ ਧਿਆਨ ਸੂਟ 'ਚ ਵਾ, ਨਾ ਤੂੰ ਕਿਤੇ ਇੱਧਰ ਉੱਧਰ ਵੇਖਣ ਡਈ। ਸੋਚਣ ਤੇ ਤੂੰ ਲਾਤਾ ਤੂੰ ਘੰਟਾ ਇੱਥੇ ਹੀ। ਨਾਲ ਚੱਲ, ਰੋਜ਼ ਕਹਿ ਦਿੰਨੀ ਆ ਬੀਪੀ ਘਟਿਆ, ਚੱਜ ਨਾਲ ਚੈੱਕ ਕਰਾ ਕੇ ਨਾ ਤੇ ਦਵਾਈ ਲਿਆਈਏ।
ਚੱਲ ਮੰਮੀ, ਤੁਸੀਂ ਉਹਨਾਂ ਚਿਰ ਰੀਤ ਨੂੰ ਵੇਖ ਲਓ ਇੱਕ ਵਾਰੀ।
ਉਹ ਹਾਲ ਨਹੀਂ ਇਹਦਾ, ਕੰਮ ਕਾਰ ਕਰ ਲੈਂਦੀ ਆ, ਕਟਾਈਆਂ ਕਟੂਈਆਂ ਕਰਕੇ ਲੋਕਾਂ ਦੇ ਸੂਟ ਆ ਪੈਸੇ ਕਮਾ ਲੈਣੇ ਆ ਤੇ ਗੰਦ ਪਾ ਕੇ ਸੁੱਟ ਦਿੰਦੀ ਆ। ਇਹਨੂੰ ਕਿੰਨੀ ਵਾਰੀ ਸਮਝਾਇਆ ਵਾ ਕਿ ਜਦੋਂ ਸੂਟ ਕੱਟਣਾ ਹੁੰਦਾ ਵਾ ਨਾ ਤੇ ਕੱਟ ਕੇ ਲੀਰਾਂ ਸਾਂਭ ਕੇ ਰੱਖਿਆ ਕਰ, ਭੈਣ ਭਰਾ ਘਰ ਕੋਈ ਆ ਹੀ ਜਾਂਦਾ ਵਾ।
ਦਵਿੰਦਰ, ਕੀ ਕਰਨ ਡਈ?
ਨਹੀਂ ਕਰਨਾ ਕੁਰਨਾ ਕੀ ਆ, ਮੈਂ ਤੈਨੂੰ ਬੜੀ ਵਾਰੀ ਆਖਿਆ ਵਾ ਵੀ ਜਦੋਂ ਕਟਾਈ ਕਰਦੀ ਹੁੰਦੀ ਨਾ ਸੂਟਾਂ ਦੀ, ਆ ਜਿਹੜੀਆਂ ਲੀਰਾਂ ਲੂਰਾਂ ਇਹ ਸਾਂਭ ਲਿਆ ਕਰ ਹੈਂ। ਤੇ ਤੂੰ ਕਿੱਦਾਂ ਖਲਾਰ ਛੱਡਦੀ, ਕੋਈ ਭੈਣ ਭਰਾ ਜੇ ਕੋਈ ਸੱਤ ਬਗਾਨੇ ਤੇ ਕੀ ਆਖੇ ਆਣ ਕੇ ਵੀ ਐਡੀਆਂ ਗੰਦੀਆਂ ਜਨਾਨੀਆਂ ਕਿੱਦਾਂ ਗੰਦ ਪਾਇਆ। ਅੱਜ ਕੱਲ੍ਹ ਲੋਕੀ ਸੂਟ ਕੱਟਦੀਆਂ ਪਤਾ ਨਹੀਂ ਲੱਗਣ ਦਿੰਦੀਆਂ ਵੀ ਸੂਟ ਕੱਟਿਆ ਕਿ ਨਹੀਂ।
ਮੇਰੀ ਗੱਲ ਸੁਣ, ਐਵੇਂ ਨਾ ਹਰ ਵੇਲੇ ਇਦਾਂ ਕਰਦੀ ਰਿਹਾ ਕਰ, ਬਾਹਰ ਹੀ ਕਣੀਆਂ ਪੈਂਦੀਆਂ ਤੇ ਮੈਂ ਕਿਹਾ ਚੱਲ ਇਹਨਾਂ ਨੂੰ ਅੱਗ ਲਾ ਦਾਂਗੇ, ਗਿੱਲੀਆਂ ਹੋ ਗਈਆਂ ਬਾਅਦ ਚ ਬਲਣੀਆਂ ਨਹੀਂ ਆ, ਮੈਂ ਤਾਂ ਕਰਕੇ ਨਹੀਂ ਬਾਹਰ ਸੁੱਟੀਆਂ ਵੀ ਚੱਲ ਚੱਲ ਕੋਈ ਨਹੀਂ ਆ, ਤੂੰ ਏਦਾਂ ਨਾ ਹਰ ਵੇਲੇ ਉਹਨੇ ਮੇਰੀ ਗੱਲ ਸੁਣ, ਏਦਾਂ ਨਾ ਕਰਿਆ ਕਰ, ਹਰ ਵੇਲੇ ਆ ਗਰਮੀ ਹੁੰਦੀ ਰਹਿੰਦੀ ਆ ਕਿਸੇ ਵੇਲੇ।
ਤੇ ਲਿਫਾਫੇ 'ਚ ਨਹੀਂ ਲਿਫਾਫੇ 'ਚ ਨਹੀਂ ਪੈਂਦੀਆਂ। ਤੇ ਕੀ ਕਰਾਂ ਜਦੋਂ ਤਾਂ ਆਪਣੇ ਤਪਦੀ ਮਿੱਟੀ ਲਾਈ ਹੈ।
ਨਾ ਏਦਾਂ ਕਰਿਆ ਕਰ ਮੇਰੀ ਭੈਣ, ਤੂੰ ਵੀ ਮੇਰੀਆਂ ਭੈਣਾਂ ਵਰਗੀ ਆ, ਜੇ ਤੂੰ ਹੀ ਮੇਰਾ ਦੁੱਖ ਸੁੱਖ ਸੁਣਨਾ ਹੋਵੇ ਤੇ ਫੇਰ।
ਕੀ ਹੋ ਗਿਆ ਹੁਣ? ਬੜਾ ਭੈਣ ਦਾ ਦਰੇਗ ਆਉਣ ਡਿਆ ਤੈਨੂੰ।
ਹੋਇਆ ਮੈਨੂੰ ਕੁਝ ਨਹੀਂ ਆ, ਮੈਂ ਸਿਰਫ ਤੇਰੇ ਨਾਲ ਹੀ ਗੱਲ ਕਰਨ ਲੱਗੀ ਹਾਂ ਵੀ ਏਦਾਂ ਨਾ ਕਰਿਆ ਕਰ। ਚੱਲ ਅੱਛਾ ਮੰਨਿਆ ਮੇਰੀਆਂ ਰੱਬ ਨੇ ਮੇਰੀਆਂ ਦੋ ਧੀਆਂ ਦਿੱਤੀਆਂ ਮੈਨੂੰ, ਤੇ ਅਕਸਰ ਨੂੰ ਡੇਢ ਕਿੱਲਾ ਪੈਲੀ ਆ, ਅਸੀਂ ਰੋਟੀ ਖਾਣ ਡਏ ਆ, ਬਾਕੀ ਸਾਰਾ ਖਰਚਾ ਤੇ ਕੁੜੀਆਂ ਦਾ ਮੈਂ ਕਰ ਹੀ ਲੈਨੀ ਇੱਧਰੋਂ ਉੱਧਰੋਂ ਕਰਕੇ, ਤੇ ਇੱਕ ਰੋਟੀ ਨਾਲ ਅਸੀਂ ਕਿਹੜਾ ਵੀ ਡੇਢ ਕਿੱਲਾ ਖਾ ਚੱਲੇ ਆ, ਤੇ ਸਾਰਾ ਕੁਛ ਬਾਕੀ ਘਰੇ ਹੀ ਆ।
ਨਹੀਂ ਖਾਣ ਨੂੰ ਤੇ ਘਰ ਖਾਦੇ ਜਾਂਦੇ ਆ, ਚੌਂਕੇ 'ਚ ਕਿਹੜੀ ਚੀਜ਼ ਆ ਜਿਹੜੀ ਲੈ ਕੇ ਨਹੀਂ ਬਹਿਣਾ ਪੈਂਦਾ ਹੈਂ? ਕਿੰਨੇ ਖਰਚੇ ਆ, ਹਰ ਇੱਕ ਮਹਿੰਗਾਈ ਹੋਈ ਆ, ਸਬਜ਼ੀਆਂ ਮਹਿੰਗੀਆਂ, ਕੁੜੀਆਂ ਲਈ ਦੋ ਦੋ ਕਿੱਲੋ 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 ਤੂੰ ਦੁੱਧ ਲਵਾਇਆ ਵਾ, ਉਹ ਪੀਣ ਡਈਆਂ ਵਾ ਹੈਂ। ਡੇਢ ਕਿੱਲਾ ਕੀ ਰਹਿਣਾ, ਡੇਢ ਕਿੱਲਾ ਤੇ ਰਹਿਣਾ ਹੀ ਨਹੀਂ ਤੇਰਾ ਇਸ ਹਿਸਾਬ ਨਾਲ, ਉਹ ਵੀ ਤੂੰ ਭੁਰ ਭੁਰ ਕੇ ਖਾ ਲੈਣਾ। ਚੱਲ ਮੰਨ ਲਾ ਡੇਢ ਕਿੱਲੇ ਚੋਂ ਕੁੜੀਆਂ ਪੜ੍ਹਾਏਗੀ ਲਿਖਾਏਗੀ ਹੈਂ, ਉਹ ਸਮਝ ਲਾ ਵੀ ਅੱਧਾ ਕਿੱਲਾ ਤੇ ਗਿਆ। ਵੀ ਜਦੋਂ ਘਰ ਦੇ ਖਰਚੇ, ਕੁੜੀਆਂ ਨੂੰ ਕਿਹੜੀ ਚੀਜ਼ ਜਿਹੜੀ ਨਹੀਂ ਦੇਣੀ, ਸਕੂਲਾਂ ਦੇ ਖਰਚੇ, ਜਿੱਡੇ ਵੱਡੇ ਤੂੰ ਸਕੂਲੇ ਕੁੜੀ ਪਾਈ ਆ, ਬੱਸਾਂ ਦੇ ਕਿਰਾਏ ਨਹੀਂ ਮਾਣ ਹੈਂ, ਤੇ ਰਿਹਾ ਬਚਿਆ ਖੁਚਿਆ ਕੁੜੀਆਂ ਦੇ ਵਿਆਹਾਂ ਤੇ ਲੱਗ ਜਾਣਾ, ਤੇ ਤੂੰ ਫੇਰ ਸਾਡੇ ਮੋਢਿਆਂ ਤੇ ਸਾਡੇ ਭਾ ਦਾ ਜੱਬ।
ਮੈਂ ਪਤਾ ਕੀ ਸੋਚਦੀ ਹਾਂ, ਮੈਂ ਸੋਚਦੀ ਹਾਂ ਕਿ ਵਾਹਿਗੁਰੂ ਕਰੇ ਕਿ ਚੱਲ ਰੱਬ ਮੈਨੂੰ ਧੀਆਂ ਦਿੱਤੀਆਂ, ਤੇਰੀ ਝੋਲੀ ਰੱਬ ਪੁੱਤ ਪਾਵੇ, ਧੀਆਂ ਵਿਆਹੂੰਗੀ ਆਪਣੇ ਘਰ ਜਾਣਗੀਆਂ, ਅਕਸਰ ਨੂੰ ਤਾਂ ਸਾਰਾ ਕੁਛ ਇੱਥੇ ਹੀ ਰਹਿ ਜਾਣਾ, ਧੀਆਂ ਨੇ ਕਿਹੜਾ ਪੈਲੀ ਨਾਲ ਲੈ ਜਾਣੀ ਆ, ਆਪਾਂ ਥੋੜਾ ਕਰਕੇ ਖਾ ਲਾਂਗੇ, ਨਾ ਜ਼ਿਆਦੇ ਤਗੜੇ ਘਰ ਮੱਥਾ ਲਾਵਾਂਗੇ, ਬਾਕੀ ਇਹਨਾਂ ਦੀ ਕਿਸਮਤ ਆ।
ਇੱਥੇ ਉਹ ਮੇਰੀ ਸੁਣ ਲੈ ਕੁੜੀਏ ਗੱਲ, ਕਿਸਮਤ ਉਹ ਤੇ ਮੈਂ ਦੱਸਣ ਡਈ ਆ ਵੀ ਅੱਜ ਡੇਢ ਕਿੱਲੇ ਨਾਲ ਕੁਛ ਨਹੀਂ ਬਣਦਾ। ਇਹ ਕਹਿਣ ਦੀਆਂ ਹੀ ਗੱਲਾਂ, ਕਿੱਲੇ ਆ, ਕਿੱਲੇ ਤੇ ਜੱਟਾਂ ਦੇ ਪਹਿਲਾਂ ਹੀ ਖਾਦੇ ਹੁੰਦੇ ਆ। ਇੰਨੇ ਚੁੱਕ ਲਾ, ਇੰਨੇ ਚੁੱਕ ਲਾ, ਤੇ ਤੇਰੇ ਵਰਗੀ ਨੇ ਮੁੜ ਕੇ ਕਰ ਦੇਣੇ ਆ ਵੱਡੇ ਵੱਡੇ ਪੈਲਸਾਂ ਤੇ ਕੁੜੀਆਂ ਦੇ ਕਰਨੇ ਵਿਆਹ, ਤੇ ਸਮਝ ਲੈ ਡੇਢ ਕਿੱਲਾ ਗਿਆ। ਤੂੰ ਤੇ ਬੋਝ ਸਾਡੇ ਸਿਰ ਤੇ ਹੀ ਆ, ਸਾਨੂੰ ਹੀ ਚੁੱਕਣਾ ਪੈਣਾ ਦੋਵਾਂ ਜੀਆਂ ਨੂੰ। ਫਿਰ ਵੀ ਦਵਿੰਦਰ ਮਾੜੀ ਆ, ਉਹ ਜਿਹੜੀ ਬਾਹਰ ਲਬੜ ਲਬੜ ਗੱਲਾਂ ਕਰਦੀ ਸੱਸ ਹੈਂ, ਉਹ ਵੀ ਮੇਰੇ ਸਿਰ ਤੇ ਚੜੀ ਰਹਿੰਦੀ ਚੌਵੀ ਘੰਟੇ। ਜੇ ਕੋਈ ਕੰਮ ਨੂੰ ਕਹਿ ਦਾਂ ਤੈਨੂੰ ਪਤਾ ਨੀ ਕੀ ਹੋ ਜਾਂਦਾ, ਤੇ ਤੇਰਾ ਸਾਰਾ ਕੰਮ ਕਰਨ ਨੂੰ ਤਿਆਰ ਆ।
ਦੀਦੀ ਹੁਣੇ ਤੇ ਨਹੀਂ ਤੁਹਾਡੇ ਸਿਰ ਤੇ ਬਹਿ ਚੱਲੀ, ਅਜੇ ਮੇਰੇ ਹੱਡ ਪੈਰ ਕੰਮ ਕਰਦੇ ਆ, ਮੈਂ ਵਾਧੂ ਮਿਹਨਤ ਕਰਦੀ ਆ, ਸਵਾਈ ਵੀ ਤੁਹਾਡੇ ਸਾਹਮਣੇ ਮੈਂ ਵਾਧੂ ਕਰਦੀ ਆ, ਚੱਲ ਭੈਣ ਨਾਲ ਕੰਮ ਜਾਂਦੀ ਹਾਂ, ਉਧਰੋਂ ਵੀ ਥੋੜਾ ਬਹੁਤਾ ਮੈਂ ਲਿਆਉਂਦੀ ਹਾਂ, ਨਿਆਣਿਆਂ ਦੇ ਖਰਚੇ ਤੇ ਮੈਂ ਚੁੱਕੇ ਹੀ, ਪਰ ਮੈਨੂੰ ਇਹ ਵੀ ਆਪਾਂ ਰਲ ਮਿਲ ਕੇ ਰਹੀਏ, ਚੱਲ ਖਰਚਿਆਂ ਦੀ ਵੀ ਨਹੀਂ ਕੋਈ ਗੱਲ, ਜਿਹੜਾ ਆ ਬਾਹਰ ਕੋਈ ਸਾਨੂੰ ਕਿਸੇ ਨੇ ਗੱਲ ਕਰਨੀ ਆ ਅਸੀਂ ਆਪਣੇ ਘਰੇ ਕਰ ਲਈਏ, ਮੈਂ ਹਾਂ ਸੋਚਦੀ ਹਾਂ।
ਉਹ ਪਤਾ ਵਾ, ਬੜਾ ਪਿਆਰ ਆਉਣ ਡਿਆ ਅੱਜ ਉਦਾਂ ਤੇ ਮੈਨੂੰ ਮੱਥੇ ਦੁਖਦੀ ਆ, ਮਾਸੀ ਕਦੋਂ ਤੂੰ ਫੋਰੇ ਫੋਲਣੇ ਫੋਲ ਤੇ।
ਮੈਂ ਕੋਈ ਫੋਲਣੇ ਨਹੀਂ ਫੋਲੇ, ਉਹ ਤੇ ਗੱਲ ਹੀ ਛਿੜ ਪਈ ਉਹੋ ਜੀ, ਤੇ ਜਦੋਂ ਗੱਲ ਛਿੜ ਪਈ ਤੁਹਾਨੂੰ ਪਤਾ ਫਿਰ ਇੱਕ ਛਿੜੇ ਤੇ ਇੱਕ ਦੇ ਨਾਲ ਦੋ ਤਿੰਨ ਹੋਰ ਨਿਕਲ ਜਾਂਦੀਆਂ ਮੂੰਹੋਂ। ਮੈਂ ਤੇ ਭਾਜੀ ਜੋ ਬੰਦੇ ਮੂੰਹ ਕਰਕੇ ਕੰਮ ਕਰਦੀ ਆ ਵੀ ਚੱਲ ਅੱਛਾ ਜੇ ਮੈਂ ਉਹਨਾਂ ਦੇ ਸਿਰੋਂ ਭਾਰ ਹੌਲਾ ਹੁੰਦਾ, ਜੇ ਮੈਂ ਉਧਰੋਂ ਦੋ ਚਾਰ ਹਜ਼ਾਰ ਲਿਆਉਂਦੀ ਆ ਤੇ ਚੱਲ ਉਂਝ ਸਾਰਾ ਖਰਚਾ ਭਾਜੀ ਦੇ ਸਿਰ ਤੇ ਪੈਂਦਾ ਕੁੜੀਆਂ ਦਾ, ਤੇ ਫਿਰ ਮੇਰਾ ਉਹਨਾਂ ਨੂੰ ਜੀਅ ਨਹੀਂ ਕਰਦਾ ਬਾਰ-ਬਾਰ ਕਹਿਣ ਨੂੰ।
ਨਹੀਂ ਮੈਂ ਕਿੰਨਾ ਵੱਢਿਆ ਸੀ ਵੀ ਨਹੀਂ ਉੱਧਰ ਕੰਮ ਕਰਨਾ, ਅਕਸਰ ਨੂੰ ਸ਼ਰੀਕ ਆ, ਕੱਲ ਨੂੰ ਮਿਹਣਾ ਮਾਰ ਸਕਦੇ ਆ। ਹੈਂ ਅੱਜ ਤੇ ਉਹ ਆਪ ਆ, ਕੱਲ ਨੂੰ ਉਹਦਾ ਕੋਈ ਨਿਆਣਾ ਹੋਇਆ ਜਿੱਦਾਂ ਵੀ ਆ, ਚਲੋ ਕੋਈ ਰਿਸ਼ਤੇਦਾਰ ਆਇਆ ਕਿਸੇ ਨੇ ਮਿਹਣਾ ਮਾਰਤਾ ਉੱਥੇ ਮੈਨੂੰ ਖਲੋਤੀ ਨੂੰ, ਤੇ ਫਿਰ ਮੇਰੇ ਤੇ ਉਹ ਹੋ ਗਿਆ ਨਾ ਕ- ਸਵਾਹ ਹੋ ਗਈ, ਸਿਰ ਪੈ ਗਈ ਸਾਡੇ ਵੀ ਆਪ ਦਰਾਣੀ ਘਰ ਤੁਰੀ ਫਿਰਦੀ ਆ ਤੇ ਜਠਾਣੀ ਨੂੰ ਬਾਹਰ ਕੱਢਿਆ ਕੰਮ ਕਰਨ ਤੇ। ਤੂੰ ਟਲੀ ਨੀ ਨਾ, ਉਹੋ ਜਿਹੀ ਉਹ ਵਾ, ਉਹਨੂੰ ਤੇ ਚਾਹੀਦਾ ਸੀ ਵੀ ਇਹੋ ਜਿਹੀ ਜਨਾਨੀ ਮਿਲੇ ਕੰਮ ਕਰਨ ਵਾਲੀ ਤੇ ਮੈਂ ਬਹਿ ਕੇ ਖਾਵਾਂ।
ਚੱਲ ਅੱਛਾ ਜੇ ਉਹ ਸਾਨੂੰ ਦਿੰਦੇ ਆ ਤੇ ਫੇਰ ਹੀ ਬਹਿ ਕੇ ਖਾਂਦੇ ਆ, ਜੇ ਜੇ ਮੈਂ ਕਰੂੰਗੀ ਤੇ ਕੁਝ ਲੈ ਆਉਂਗੀ, ਮੈਂ ਕਿਹੜਾ ਉੱਥੇ ਕੁਝ ਦੇ ਆਉਣ ਲੱਗੀ ਆ।
ਤੇ ਭੈਣੇ ਕਰੀ ਜਾ ਫਿਰ, ਮੈਨੂੰ ਮੇਰੇ ਨਾਲ ਕੀ ਇੱਥੇ ਮੁੱਚ ਮਿਚ ਕਰਨ ਲੱਗ ਗਈ ਆ। ਹਾਂ ਇਹ ਇਕੱਠ ਕੇ ਰਹਿਣ ਵਾਲੀ ਨੀ ਗੱਲ ਰਹਿ ਗਈ ਹੁਣ ਨਾ, ਇਕੱਠੇ ਰਹਿਣ ਵਾਲੀ ਤੇ ਗੱਲ ਕੋਈ ਰਹਿ ਹੀ ਨਹੀਂ ਗਈ।
ਮੈਂ ਤਾਂ ਤੁਹਾਡੇ ਨਾਲ ਇਹ ਗੱਲ ਕਰਨ ਆਈ ਹਾਂ।
ਬਥੇਰੀ ਮੇਰੀ ਬੇਇੱਜ਼ਤੀ ਕਰਾਤੀ ਹੈ ਸ਼ਰੀਕੇ 'ਚ ਵੀ ਤੇ ਰਿਸ਼ਤੇਦਾਰਾਂ 'ਚ ਵੀ।
ਲੈ ਤੁਸੀਂ ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਆ ਵੀ ਜੋ ਇਕੱਠ ਆ, ਚੱਲ ਮੇਰਾ ਵੀ ਤੁਹਾਡੇ ਨਾਲ ਤੇ ਢੱਕ ਢੱਕਿਆ ਵਾ।
ਢੱਕ ਤੇਰਾ ਢੱਕਿਆ ਸੱਸ ਨੇ, ਬਥੇਰੇ ਢੱਕੇ ਢੱਕਣ ਤੇਰੇ, ਤੇ ਉਹਨੇ ਢੱਕਣਾ ਪਰਦਾ ਪਾ ਹੀ ਛੱਡਣਾ ਵਾ, ਖੋਲਣਾ ਥੋੜੀ ਆ। ਪਰਦੇ ਤੇ ਖੋਲੂ ਉਹ ਮੇਰੇ ਰਿਸ਼ਤੇਦਾਰਾਂ ਕੋ ਤੇ ਸ਼ਰੀਕਾਂ ਕੋ। ਗੱਲਾਂ ਕਰਦੀ ਆ।
ਹਾਏ ਰੱਬਾ, ਕਿਤੇ ਮਾਸਾ ਨਹੀਂ ਮੇਰੀ ਗੱਲ ਉਹਦੇ ਮੰਨਣ ਚ ਆਉਂਦੀ। ਮੈਂ ਤਾਂ ਆਖਿਆ ਚੱਲ ਅੱਛਾ ਦਵਿੰਦਰ ਨਾਲ ਗੱਲ ਕਰਦੀ ਆ, ਮੇਰਾ ਮਨ ਹੌਲਾ ਹੋ ਜਾਊਗਾ, ਪਰ ਇਹਦੇ ਨਾਲ ਗੱਲ ਕਰਨ ਦਾ ਕੀ ਫਾਇਦਾ, ਇਹ ਤਾਂ ਗਾੜੀ ਮੇਰੇ ਸਿਰ ਦੇ ਵਾਲਾਂ ਨੂੰ ਆਉਂਦੀ ਆ।
ਮਿਹਨਤ ਤੇ ਮੈਂ ਬੜੀ ਕਰਦੀ ਆ, ਪਰ ਮੰਮੀ ਤੇ ਚਾਚੀ ਦੇ ਵਿੱਚ ਜਿਹੜੀ ਲੜਾਈ ਹੁੰਦੀ ਨਾ, ਉਹਦੀ ਮੈਨੂੰ ਬੜੀ ਟੈਨਸ਼ਨ ਰਹਿੰਦੀ ਆ। ਨਾਲੇ ਮੰਮਾ ਇੰਨਾ ਸਾਰਾ ਕੰਮ ਕਰਦੇ ਆ, ਉਹਦੀ ਵੀ ਮੈਨੂੰ ਟੈਨਸ਼ਨ ਰਹਿੰਦੀ ਕਿ ਕੱਲ੍ਹ ਬਿਮਾਰ ਬਮੂਰ ਹੋ ਗਏ ਤੇ ਫਿਰ ਕੀ ਹੋਊਗਾ।
ਪੁੱਤ ਕੁਛ ਨਹੀਂ ਹੁੰਦਾ, ਠੀਕ ਆ।
ਇੰਨੀ ਜਿੰਨੀ ਗਰਮੀ ਤੇ ਹੋਣਾ ਹੀ ਆ।
ਮੈਂ ਤੁਹਾਡੇ ਨਾਲ, ਕੋਈ ਗੱਲ ਨਹੀਂ, ਠੀਕ ਆ। ਤੂੰ ਆਪਣੀ ਮਿਹਨਤ ਕਰ ਜਿੰਨੀ ਹੁੰਦੀ ਆ, ਠੀਕ ਆ।
ਹਾਂਜੀ, ਕਰਨ ਦੀ ਮੈਂ ਤੇ।
ਹੈਂ ਵੇ ਗਰੀਬਾਂ ਘਰਾਂ ਦੀਆਂ ਕੁੜੀਆਂ ਵੀ ਜੱਜ ਲੱਗ ਗਈਆਂ, ਠੀਕ ਆ।
ਹਾਂਜੀ।
ਮਿਹਨਤ ਕਰ, ਜਿੰਨਾ ਪੜ੍ਹ ਸਕਦੀ ਪੜ੍ਹ, ਮੈਂ ਤੇਰੇ ਨਾਲ ਆ, ਕੋਈ ਗੱਲ ਨਹੀਂ।
ਹਾਂ।
ਮੈਨੂੰ ਸੁਣਨੀ ਪੈਂਦੀ ਉਹਨਾਂ ਦੀ, ਸੁਣ ਲੈਂਦਾ ਮੈਂ, ਕੋਈ ਗੱਲ ਨਹੀਂ, ਠੀਕ ਆ। ਤੂੰ ਟੈਨਸ਼ਨ ਨਹੀਂ ਲੈਣੀ। ਇਹ ਮੇਰੀ ਗੱਲ ਸੁਣ, ਦੂਜੇ ਤੀਜੇ ਨੰਬਰ 'ਤੇ ਤੂੰ ਆਉਂਦੀ ਆਉਂਦੀ ਹੈਂ, ਜੇ ਕਿਤੇ ਪਹਿਲੇ ਨੰਬਰ 'ਤੇ ਆ ਜੇ ਨਾ ਤੇ ਰਿਕਾਰਡ ਤੋੜ ਦੇ, ਸਕੂਲ ਵਾਲੇ ਵੀ ਮੈਨੂੰ ਸਨਮਾਨ ਕਰਨਗੇ ਵੀ ਇਹਨਾਂ ਦਾ ਪੁੱਤ ਪਹਿਲੇ ਨੰਬਰ 'ਤੇ ਆਇਆ, ਠੀਕ ਆ।
ਠੀਕ।
ਆ ਮਿਹਨਤ ਜਿੰਨੀ ਹੁੰਦੀ ਉਨੀ ਕਰਿਆ ਕਰ, ਠੀਕ ਆ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਜੋਬਨ ਵੀਰ ਜੀ?
ਉਹ ਅੰਦਰ ਹੀ ਆ।
ਅੱਛਾ ਚਲੋ ਠੀਕ।
ਦਵਿੰਦਰ ਨੂੰ ਤੇ ਸ਼ਦੈਣ ਸਮਝਦੇ ਆ, ਮੇਰਾ ਤੇ ਦਿਮਾਗ ਬੜੀ ਦੂਰ ਤੱਕ ਕੰਮ ਕਰਦਾ ਵਾ। ਅੱਜ ਕੰਮ ਕਰਨੀ ਨਾ ਗਈ, ਅਗਲਾ ਆ ਗਿਆ ਕਿ ਨਹੀਂ ਪਿੱਛੇ ਹੀ, ਹੁਣ ਪਤਾ ਲੱਗੂ ਇਹਦੇ ਲੱਛਣਾਂ ਦਾ ਕੀ ਕਰਦੀ ਫਿਰਦੀ ਆ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ? ਠੀਕ ਠਾਕ, ਵਧੀਆ।
ਪੁੱਤ ਉਧਰ ਪੜ੍ਹਦਾ ਜਾ ਕੇ ਬਹਿ ਜਾਓ।
ਕੀ ਕਰਦੇ?
ਬਾ ਕੋਈ ਨਹੀਂ, ਇਹਦੇ ਦੁਆਲੇ ਹੋਇਆ ਸੀ ਮੈਂ, ਪੜ੍ਹਾਈ ਵਧੀਆ ਤਰੀਕੇ ਨਾਲ ਕਰ।
ਆਹੋ, ਚਲੋ ਚੰਗਾ ਆ ਤੇ।
ਆਹੋ, ਪੜ੍ਹਦੀ ਆ।
ਮਿਹਨਤ ਤੇ ਬੜੇ ਕਰਦੀ ਵੀਰ ਜੀ, ਬੜੀ ਵਾਰੀ ਵੇਖਿਆ ਉਹਨੂੰ ਮੈਂ ਪੜ੍ਹਦੀ ਨੂੰ, ਐਵੇਂ ਆਖੀਏ ਤੇ ਮੈਂ ਤੇ ਤੁਹਾਡੇ ਵੱਲ ਆਇਆ।
ਕੀ ਗੱਲ ਹੋ ਗਈ?
ਧਾਰੀ ਵਾਲ ਮੇਲਾ ਵਾ, ਚਲੋ ਮੇਲਾ ਵੇਖਣ ਚੱਲੀਏ।
ਵੈਸੇ ਇੱਕ ਗੱਲ ਦੱਸਾਂ, ਮੈਂ ਕਦੀ ਮੇਲੇ ਮੁੱਲੇ 'ਚ ਗਿਆ ਨਹੀਂ, ਠੀਕ ਆ? ਜੇ ਤੁਸੀਂ ਜ਼ਿਆਦਾ ਕਹਿੰਦੇ ਆ ਤੇ ਕੋਈ ਨਹੀਂ, ਵੇਖ ਲੈਂਦਾ ਫਿਰ।
ਵਿਹਲੇ ਤੇ ਹੈਗੇ ਆ ਭਾਜੀ, ਚੱਲ ਜਾਂਦੇ ਆ। ਮੈਂ ਕਿਹਾ ਸਾਰੀ ਦਿਹਾੜੀ ਕੀ ਕਰਨਾ, ਐਵੇਂ ਲੰਮੇ ਪੈਲਾ, ਇੱਥੇ ਖਲੋਲਾ ਉੱਥੇ ਖਲੋਲਾ। ਮੈਂ ਕਿਹਾ ਚੱਲ ਮੈਂ ਵੀਰ ਜੀ ਉਹਨਾਂ ਨੂੰ ਕਹਿ ਕੇ ਆਉਣਾ ਵਾਂ, ਚੱਲ ਮੇਲਾ ਮੂਲਾ ਵੇਖ ਆਉਂਦੇ ਆ, ਕੀ ਕਰਨਾ ਵੇਲੇ ਘਰੇ।
ਉਹ ਕਿੱਥੇ, ਸਾਡੇ ਇਹ ਘਰਾਂ 'ਚ ਮੇਲੇ ਨਹੀਂ ਮੁੱਕਦੇ, ਨਿੱਕੇ ਮੋਟੇ ਹੋਰ ਕੰਮ ਧੰਦੇ, ਤੇ ਮੇਲਿਆਂ 'ਚ ਅਸੀਂ ਕੀ ਕਰਨਾ? ਫਿਰ ਵੀ ਕਹਿੰਦੇ ਮੈਂ ਸਲਾਹ ਕਰਕੇ ਵੇਖ ਲੈਂਦਾ, ਚੱਲ ਜਾਂਦਾ।
ਤੁਸੀਂ ਕਰ ਲਓ ਸਲਾਹ, ਰੌਣਕ ਮੇਲਾ ਵੇਖ ਆਵਾਂਗੇ, ਫਿਰ ਤੁਰ ਆਵਾਂਗੇ, ਕੀ ਕਰਨਾ ਹੋਰ।
ਆ ਉੱਥੇ ਫਿਰ ਦੋਨੋਂ ਹੁੰਦਾ, ਵਿਹਲਿਆਂ ਦਾ ਕੰਮ ਉਹੀ ਆ ਮੇਲੇ ਵੇਖਣ ਦਾ।
ਆ ਚਲੋ ਕੋਈ ਨਹੀਂ।
ਦੀਪ, ਮੇਰੀ ਸੁਣ ਗੱਲ, ਚਾਹ ਬਣਾ ਲਾ ਦੋ ਕੱਪ, ਉਹ ਤੁਹਾਡਾ ਉਹ ਆਇਆ ਵਾ ਰਵਿੰਦਰ ਉਧਰੋਂ।
ਕੌਣ?
ਕਿਉਂ, ਉਹ ਚਾਹ ਚਾਹ ਜ਼ਿਆਦੀ ਬਣਾ ਸਕਦੀ ਹੈ, ਤੂੰ ਨਹੀਂ ਬਣਾ ਸਕਦੀ? ਮੈਂ
ਉਹ ਮੈਂ ਤੇ ਕੰਮ ਡਈ ਕਰਨ, ਚਾਦਰਾਂ ਝਾੜਨ ਡਈ ਬੈਠ ਕੇ, ਬਣਾ ਲਓ, ਨਾਲੇ ਪੁੱਛ ਲਓ ਕਿੱਧਰ ਆਇਆ।
ਵੇਖ ਲਓ ਮੰਮੀ ਕਿੱਥੋਂ ਬੋਲਦੇ ਜੇ। ਮੈਨੂੰ ਕੀ ਪੁੱਛਣਾ ਕਿੱਧਰ ਆਇਆ, ਆਪ ਪੁੱਛ ਲੈਂਦੀ।
ਉੱਦਾਂ ਇਹਦੀ ਜ਼ਬਾਨ ਬੜੀ ਲੰਮੀ, ਇਹਨਾਂ ਗੱਲਾਂ ਵੱਲ ਨਾ ਧਿਆਨ ਦੇ, ਤੂੰ ਆਪਣਾ ਕੰਮ ਕਰ। ਆਉਣਾ ਨਹੀਂ ਉਹਨੇ ਹੁਣ, ਕੀ ਪਤਾ ਉਹਨੇ ਘੱਲਿਆ ਹੋਵੇ ਪ੍ਰੀਤ ਨੇ ਵੀ ਜਾ ਅਜੇ ਤੱਕ ਕੰਮ ਤੇ ਨਹੀਂ ਆਈ। ਆਉਣ ਦਾ ਡਰ ਵਾ ਆਪਣੇ ਘਰਾਂ 'ਚ। ਦਿਮਾਗ ਖਰਾਬ ਇਹਦਾ।
ਹੱਦ ਹੋਈ ਪਈ ਆ। ਬੰਦਾ ਪੁੱਛੇ ਅੱਗੋਂ ਨਹੀਂ ਪਿੱਛੋਂ ਨਹੀਂ, ਤੇ ਅੱਜ ਇਹ ਆਇਆ ਵੀ ਕਿੱਧਰ ਸੀ? ਦੀਦੀ ਆਪ ਨਹੀਂ ਪੁੱਛਣ ਆ ਸਕਦੇ? ਦੀਦੀ ਨੇ ਨਹੀਂ ਇਹਨਾਂ ਨੂੰ ਘਲਾਇਆ, ਮੈਨੂੰ ਇੰਨਾ ਪਤਾ। ਦੀਦੀ ਨੂੰ ਪਤਾ ਸੀ ਵੀ ਉਹਨੇ ਆਪੇ ਆ ਜਾਣਾ। ਕੀ ਪਤਾ ਉਹ ਹੀ ਕੋਈ ਕੰਮ ਨਹੀਂ ਕਰਨੀ ਤੇ।
ਚੱਲ ਕੋਈ ਨਹੀਂ, ਚਾਹ ਰੱਖ ਆ ਲੈ, ਫਰਾਈ ਪੈਨ ਦੇ, ਚਾਹ ਰੱਖ ਦੋ। ਪੁੱਤ, ਚਾਹ ਧਰੀ ਸੀ।
ਹਾਂਜੀ। ਨਹੀਂ, ਚਾਹ ਨਹੀਂ ਪੀਣੀ।
ਕਿਉਂ?
ਨਾ ਨਾ, ਮੈਂ ਚੱਲੇ ਹਾਂ ਮਾੜਾ ਜਿਹਾ ਕਿਤੇ, ਮੈਂ ਲੇਟ ਨਾ ਹੋ ਜੀ ਕਿਤੇ।